ਉਹ ਡੰਡਾ ਜਿਹਾ ਨਾ ਹੋਵੇ, ਮੈਂ ਕਹਿੰਦਾ ਰੇਸ ਹੀ ਨਾ ਹੋਵੇ, ਉਹ ਗਾਂਹ ਦੀ ਗਾਂਹ ਹੀ ਤੁਰਿਆ ਜਾਂਦਾ।
ਕੋਈ ਵੀ ਨਵੀਂ ਚੀਜ਼ ਚਲਾਈ ਆ, ਬਾਈ ਹੁਣਾਂ ਨੇ ਚਲਾਈ ਪਿੰਡ 'ਚ। ਜਿਵੇਂ ਕਰਾਹ ਆਏ ਆਏ ਸੀ, ਆਹ ਟਰੈਕਟਰ ਨਾਲ ਹੀ ਸੀਜ਼ਨ ਲੱਗੇ ਵੇ ਕਰਾਹ।
ਅੱਛਾ।
ਤੂੜੀ ਵਾਲੀ ਤੇ ਵੀ ਚੱਲਿਆ ਇਹ, ਨਵੀਂ ਮਸ਼ੀਨ ਸੀ, ਨਵਾਂ ਹੀ ਇਹਨੇ।
ਕੰਮ ਵੀ ਸਾਰੇ ਕਰੇ ਆ।
ਹਾਂਜੀ ਹਾਂਜੀ, ਕੋਈ ਡਰਾਈਵਰ ਨਹੀਂ ਰੱਖਿਆ, ਮੈਂ ਆਪ ਹੀ ਖੁਦ ਕਰਦੇ ਰਹੇ ਦੋਨੇ ਭਰਾ ਸੀ।
10 ਫੁੱਟਾ ਰੂਟਾਵੇਟਰ ਇਹਦੇ ਮਗਰ ਪਾਈ।
ਵੈਰੀ ਗੁੱਡ ਯਾਰ।
ਹਾਂਜੀ,
ਕਹਿਣ ਦਾ ਮਤਲਬ ਕਦੋਂ ਤੋਂ ਤੁਸੀਂ ਟੋਚਨਾ ਦੇ ਵਿੱਚ ਜਾਣ ਲੱਗੇ ਸੀਗੇ?
ਅਸੀਂ ਵੀਰੇ 16 ਤੋਂ ਸ਼ੁਰੂ ਕੀਤਾ ਜੀ।
16 ਤੋਂ।
ਹਾਂਜੀ ਹਾਂਜੀ
ਤੇ ਬੰਦ ਹੋਇਆ ਹੁਣ ਜੇ ਆ ਆਪਣੇ ਮਾਨ ਸਾਹਿਬ ਦੀ ਸਰਕਾਰ 'ਚ ਹੀ ਹੋਇਆ।
ਹਾਂਜੀ
2.5 ਤੋਂ 3 ਸਾਲ ਹੋ ਗਏ ਹਨਾ ਵੀਰੇ?
ਹਾਂਜੀ।
ਤੇ
ਕਰਨਾ
ਯਾਰ ਟਰਾਲਾ ਟਰੂਲਾ ਖੱਬਿਆ ਹੋਵੇ, ਇਹਨੂੰ ਲਾਓ ਫੋਨ ਸੋਨੀ ਨੂੰ, ਸੋਨੀ ਨੂੰ ਸੱਦੋ।
ਹਾਂ
ਵੈਸੇ ਆਪਣੇ ਪਿੰਡ 'ਚ ਜਦੋਂ ਕੋਈ ਹੁੰਦਾ ਇਹੋ ਜਿਹਾ ਕੰਮ, ਜਾਂ ਟਰੈਕਟਰ ਖੱਬ ਗਿਆ, ਟਰਾਲੀ ਖੱਬ ਗਈ,
ਵੀ ਜਿਹੜਾ ਕੰਮ ਵੇਰ ਗਿਆ।
ਇਹ ਕਸਰ ਆਉਂਦੀ ਹੈ ਇਹ ਚ
ਉਹ ਫੋਨ ਲਾ ਦਿੰਦੇ ਆ ਵੀ ਹਾਂ ਵੀ ਆ ਜਾ ਘਰੋਂ। ਵੈਸੇ
ਜਵਾਬ ਕਿਸੇ ਨੂੰ ਨਹੀਂ
ਇਹ ਵੀਰ
ਘਰ
ਦਿੱਤਾ।
ਨੇ ਕੋਈ ਪ੍ਰੇਤ ਕੀਲੀ ਤਾਂ ਨਹੀਂ ਵੀ ਚੱਲ ਵੀ ਕੰਮ ਵੰਗਾਰ ਆਈ ਆ ਚੱਲ।
ਹੋ ਸਕਦਾ ਨਹੀਂ STANDARD ਦਾ।
ਵੈਸੇ ਆਪਾਂ ਵੀਰੇ ਜਵਾਬ ਕਿਸੇ ਨੂੰ ਜਵਾਬ ਨਹੀਂ ਦਿੱਤਾ, ਭਾਵੇਂ ਰਾਤ ਨੂੰ ਕਿਸੇ ਨੇ ਫੋਨ ਕਰਤਾ, ਟਰੈਕਟਰ ਖੱਬ ਗਿਆ, ਟਰਾਲੀ ਖੱਬ ਗਿਆ, ਆਪਾਂ ਜਾਂਦੇ ਆ।
ਨਹੀਂ, ਵੈਰੀ ਗੁੱਡ।
ਘਰ ਦੇ ਜ਼ਰੂਰ ਗਾਲਾਂ ਤਾਂ ਦਿੰਦੇ ਆ ਵੀ ਰਾਤ ਨੂੰ ਵੀ ਤੁਰੇ ਫਿਰਦੇ ਟਿਕਦੇ ਨਹੀਂ, ਪਰ
ਸਭ ਦੇ, ਸਭ ਦੇ, ਹਾਂ ਸਭ ਦੇ।
ਉਹ ਯਾਰ ਬਾਈ ਘਰ
ਵੈਸੇ ਉਸਤਾਦ ਛੇਤੀ ਕੀਤੀਆਂ ਗੁਣ ਦਿੰਦੇ ਨਹੀਂ, ਜੇ ਕੋਈ ਇੱਕ ਅੱਧਾ ਗੁਣ ਵੀਰਾਂ ਨੂੰ ਦੱਸਣਾ ਚਾਹੋ ਕਿ ਨਹੀਂ ਦੱਸਣਾ?
ਹਾਂਜੀ ਨਹੀਂ ਦੱਸਣਾ ਵੀਰੇ, ਟਾਇਰ ਹੀ ਆਪਾਂ ਕੰਮ ਟਾਇਰਾਂ ਦਾ ਹੀ ਆ ਸਾਰਾ ਇੱਥੇ ਤੇ ਵੇਟ ਦਾ।
ਓਕੇ, ਵੀ ਵਜਨ ਦਾ।
ਚਲੋ ਅੱਡੋ ਅੱਡੀ ਆਪਦਾ ਉਹਨਾਂ ਦਾ ਕੋਈ ਵੇਟ, ਹਾਂ ਕੋਈ ਵੇਟ।
ਬਾਕੀ ਆਪਦੀ ਚੁਸਤੀ ਫੁਰਤੀ
ਪੰਜ 'ਚ ਵੀ ਸਾਈਡ ਗੇਅਰ ਸੀ ਵੀਰੇ, ਪੈਡਲ ਵੀ ਉਹਦੇ ਮਰੂਤੀ ਵਾਲੇ ਉੱਪਰੋਂ ਸੀ, ਸਾਰਾ ਪੈਰਦਾਨ ਪੱਧਰ ਸੀਗਾ।
ਹਾਂ ਯਾਰ,
ਉਦੋਂ ਪੰਜ 'ਚ ਕੋਈ ਟਰੈਕਟਰ ਨਹੀਂ ਆਉਂਦਾ ਸੀ ਵੈਸੇ,
ਪਲੇਟ ਦਾ ਜਿਹਨੂੰ ਆਪਾਂ ਕਹਿੰਦੇ ਪਲੇਟ,
ਪਲੇਟਫਾਰਮ ਸੀ।
ਪਲੇਟਫਾਰਮ ਪੱਧਰ ਸੀ।
ਜਿਵੇਂ ਆਉਂਦਾ ਨਾ
ਹਾਂ ਮੈਂ ਉਹੀ ਕਹਿ,
ਜਿਹੜਾ ਹੁਣ ਕੰਮ ਚੱਲ ਰਿਹਾ ਪਲੇਟਫਾਰਮ ਵੀ
ਉੱਪਰਲਾ।
ਹਾਂ
ਪੱਧਰ, ਉਹ ਇਹਦਾ ਪੰਜ 'ਚ ਆ ਚੁੱਕਿਆ ਸੀ ਪਹਿਲਾਂ।
ਤੇ ਪਤੰਦਰੋਂ ਇੰਨਾ ਕੁਛ ਕਰਕੇ ਤੇ ਤਾਂ ਵੀ ਯਾਰ ਕਾਹ ਤੋਂ ਪਿੱਛੇ ਰਹਿ ਗਏ ਹਨਾ ਇਹਨਾਂ ਨੇ।
ਹਾਂਜੀ ਹਾਂਜੀ, ਪੈਡਲ ਮਰੂਤੀ ਵਾਲੇ ਬਹੁਤ ਜਾਣੀ ਕਿ ਕੰਫਰਟੇਬਲ ਹੁੰਦਾ ਜੀ, ਹਮਦਾ ਹੀ ਨਹੀਂ ਬੰਦਾ ਸਾਰੀ ਦਿਹਾੜੀ।
ਹਾਂ ਵੀ ਕਹਿਣ ਦਾ ਮਤਲਬ ਸਾਈਡ ਗੇਅਰ ਵੀ 9 ਦੇ ਵਿੱਚ।
ਹਾਂਜੀ, 9 ਸੀ।
ਵੈਰੀ ਗੁੱਡ ਯਾਰ।
ਪਹਿਲਾਂ ਪੰਜ 'ਚ ਵੀ ਪ੍ਰੈਸ਼ਰ ਹੀ ਸੀ ਆਪਣੇ ਕੋਲ,
5 ਚ ਵੀ ਇਹ ਪ੍ਰੈਸ਼ਰ ਆਇਆ ਸੀ।
ਪ੍ਰੈਸ਼ਰ ਹੀ ਆਇਆ ਸੀ।
STANDARD ਯਾਰ ਇਸ ਗੱਲੋਂ ਅੱਗੇ ਨਹੀਂ ਰਹਿ ਗਿਆ।
ਹਾਂਜੀ, ਉਹ ਸਾਈਡ ਗੇਅਰ, ਉਦੋਂ ਸਾਈਡ ਗੇਅਰ ਪੰਜ 'ਚ ਵੀ ਸਾਈਡ ਗੇਅਰ ਆਇਆ ਸੀ, ਜਿਹੜਾ ਆਪਾਂ ਲਿਆ ਸੀ ਸਾਈਡ ਗੇਅਰ ਸੀ।
ਫਿਰ STANDARD, ਇਹ ਟਰੈਕਟਰ ਹੈਗਾ ਜੀ STANDARD DI 460। ਆਪਣੇ ਨਾਲ ਵੀਰਾ ਹੈਗਾ ਸੋਨੀ ਅਮਰਦੀਪ ਸਿੰਘ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਟਰੈਕਟਰ ਨਾ ਜਿਹੜੇ ਮੇਰੇ ਤੋਂ ਛੋਟੇ ਆ ਵੀਰ 10-5 ਸਾਲ ਹਨਾ, ਉਹਨਾਂ ਨੂੰ ਸ਼ਾਇਦ ਨਾ ਪਤਾ ਹੋਵੇ। ਆਉਂਦੇ ਅੱਜ ਵੀ ਆ ਹਨਾ ਵੀਰੇ?
ਹਾਂਜੀ ਵੀਰੇ, ਡਿਮਾਂਡ ਤੇ ਬਣਾਉਂਦੇ ਆ ਉਹ ਵੈਸੇ ਨਹੀਂ।
ਆਉਂਦੇ ਨਾ ਅੱਜ ਵੀ? ਹਾਂ, ਡਿਮਾਂਡ ਦੇ ਬੜੇ ਭੈੜੇ ਆ, ਡਿਮਾਂਡ ਤੇ ਚੀਜ਼ ਬਣਾਉਂਦੇ ਆ ਪਤੰਦਰ ਹੈ।
ਹਾਂਜੀ ਹਾਂਜੀ
ਤੇ ਮਤਲਬ ਉਹਨਾਂ ਵੀਰਾਂ ਨੂੰ ਸ਼ਾਇਦ ਘੱਟ ਪਤਾ ਹੋਵੇ, ਪਤਾ ਵੀ ਹੋ ਸਕਦਾ, ਇਹ ਨਹੀਂ ਵੀ ਮੈਨੂੰ ਪਤਾ ਤੇ ਕਿਤੇ ਪਤਾ ਨਹੀਂਗਾ, ਪਤਾ ਹੋ ਸਕਦਾ, ਪਰ ਜਿੱਥੇ ਤੱਕ ਮੇਰਾ ਆਈਡੀਆ ਵੀ ਜ਼ਿਆਦਾ ਹਨਾ ਕਰੇਜ਼ ਇਹਦਾ ਘਟ ਗਿਆ।
ਹਾਂਜੀ ਹਾਂਜੀ, ਹੁਣ ਵੈਸੇ ਸਾਲ ਕੀ ਹੋਇਆ ਦੁਬਾਰਾ ਹੀ ਕੰਮ ਸ਼ੁਰੂ ਕੀਤਾ ਇਹਨਾਂ ਨੇ।
ਹਾਂ ਇਹ ਵੀਰਾ ਜਾਣ ਪਛਾਣ ਦਾ ਮੁਹਤਾਜ ਨਹੀਂ ਹੈਗਾ।
ਹਾਂ
ਵੀਰਾ ਟੋਚਨਾ ਤੇ ਤਵੀਆਂ ਤੇ ਸਾਰੇ ਕਿਤੇ ਵੀਰ ਨੇ ਪਾਰਟਿਸਪੇਟ ਕਰੇ ਆ। ਤੇ ਟਰੈਕਟਰ ਇਹੀ ਹੁੰਦਾ ਸੀਗਾ ਜੀ।
ਹਾਂਜੀ ਵੀਰੇ, ਇਹੀ।
ਇਹਦੇ ਨਾਲ ਕੋਈ ਛੇੜਖਾਨੀ ਕਰੀ ਫਿਰ ਟੋਚਨਾ ਟਾਚਨਾ ਤੇ ਜਾਣ ਲੱਗੇ ਕਿ ਨਹੀਂ?
ਨਹੀਂ ਵੀਰੇ, ਵੈਸੇ ਕੋਈ ਛੇੜਖਾਨੀ ਨਹੀਂ ਕੀਤੀ, ਰੀਜਨਲ ਟਰੈਕਟਰ ਆ, 9 ਮਾਡਲ ਟਰੈਕਟਰ ਆ ਇਹ, ਕੋਈ ਛੇੜਖਾਨੀ, ਸਾਰਾ ਰੀਜਨਲ ਆ।
ਅੱਛਾ ਜੀ, ਸਾਰਾ ਓਰੀਜਨਲ ਆ,
ਛੁੱਟ ਤੇਲ ਤੋਂ ਆਪਾਂ ਕੋਈ ਛੇੜਖਾਨੀ ਨਹੀਂ ਕੀਤੀ ਇਹਦੀ।
ਵੀ ਤੇਲ ਹੀ ਇਕੱਲਾ ਵਧਾਇਆ।
ਹਾਂਜੀ, ਤੇਲ ਵਧਾਇਆ ਬਸ।
ਯਾਰ ਵੀਰੇ ਓਰੀਜਨਲ, ਕਿਉਂਕਿ ਤਵੀਆਂ ਵਾਸਤੇ ਤਾਂ ਬੜਾ ਕੁਝ ਕਰਨਾ ਪੈਂਦਾ।
ਤਵੀਆਂ 'ਚ ਨਹੀਂ ਵੀਰੇ, ਆਪਾਂ ਜ਼ਿਆਦਾ ਟੋਚਨ 'ਚ ਹੀ ਲਗਾਇਆ।
ਅੱਛਾ, ਜ਼ਿਆਦਾ ਟੋਚਨਾ 'ਚ।
ਹਾਂ, ਟੋਚਨਾਂ 'ਚ ਹੀ ਲਗਾਇਆ।
ਤੇ ਟੋਚਨਾ ਦੇ ਵਿੱਚ ਵੀ ਕੋਈ ਕੁਝ ਕਰਨਾ ਨਹੀਂ ਸੀ ਪੈਂਦਾ?
ਨਹੀਂ ਵੀਰੇ, ਉਹਦੇ ਵਾਸਤੇ ਆਪਾਂ ਨੂੰ ਵੇਟ ਹੀ ਚਾਹੀਦਾ, ਕੋਈ ਛੇੜਖਾਨੀ ਕਰਨ ਦੀ ਲੋੜ ਨਹੀਂ ਉਹਦੀ।
ਓਕੇ, ਇਹ ਜ਼ੋਰ ਤਾਂ ਹਨਾ ਪਿਛਲੇ।
ਹਾਂਜੀ ਹਾਂ, ਉਹ ਚਲੋ ਟਾਇਰਾਂ ਦੀ ਗ੍ਰਿਪ ਆ, ਗ੍ਰਿਪ ਨੇ ਕਰਨਾ ਕੰਮ।
ਠੀਕ ਆ ਵੀਰੇ। ਤੇ ਇਹ ਤਾਂ ਕਰਮਾਂ ਵਾਲਾ ਇਸ ਹਿਸਾਬ ਨਾਲ। ਇੱਥੇ ਕਦੋਂ ਤੋਂ ਤੁਸੀਂ ਟੋਚਨਾ ਦੇ ਵਿੱਚ ਜਾਣ ਲੱਗੇ ਸੀ?
ਅਸੀਂ ਵੀਰੇ 16 ਤੋਂ ਸ਼ੁਰੂ ਕੀਤਾ ਜੀ।
16 ਤੋਂ।
ਹਾਂਜੀ ਹਾਂਜੀ
ਤੇ ਇਹ ਬੰਦ ਹੋਇਆ ਹੁਣ ਜੇ ਆ ਆਪਣੇ ਮਾਨ ਸਾਹਿਬ ਦੀ ਸਰਕਾਰ 'ਚ ਹੀ ਹੋਇਆ।
ਹਾਂਜੀ
2.5 ਤੋਂ 3 ਸਾਲ ਹੋ ਗਏ ਹਨਾ ਵੀਰੇ?
ਹਾਂਜੀ
ਤੇ ਉਦੋਂ ਮਤਲਬ ਜਿੰਨੇ ਵੀ ਲਾਗੇ ਤਾਗੇ ਆਉਂਦੇ ਸਾਰੇ ਕਿਤੇ ਜਾਂਦੇ ਰਹੇ?
ਹਾਂਜੀ, ਨੇੜੇ ਤੇੜੇ ਜਾਂਦੇ ਰਹੇ।
ਵੈਰੀ ਗੁੱਡ ਯਾਰ।
ਹਾਂਜੀ
ਵੈਸੇ ਉਹ ਵੀ ਨਾ ਫਿਰ ਗੱਲ ਆਪਾਂ ਟਰੈਕਟਰਾਂ ਤੇ ਕਰਦੇ ਕਰਦੇ ਪਾਸੇ ਚਲੇ ਜਾਂਦੇ, ਆਪਣੇ ਵਾਸਤੇ ਤਾਂ ਇਹੀ ਖੇਡ ਸੀ ਹਨਾ।
ਹਾਂਜੀ। ਚਲੋ ਵੀਰੇ ਸ਼ੌਂਕ ਹੁੰਦਾ ਡੋਡੀ, ਕਿਸੇ ਨੂੰ ਕਿਸੇ ਚੀਜ਼ ਦਾ ਸ਼ੌਂਕ ਆ। ਚਲੋ ਆਪਾਂ ਨੂੰ ਐ ਨਾਲ ਖੇਤੀਬਾੜੀ ਥੋੜਾ ਸ਼ੌਂਕ ਵੀ ਪਗਾਉਣਾ ਚਾਹੀਦਾ।
ਕਿਸੇ ਨੇ, ਕਿਉਂਕਿ ਜਦੋਂ ਫ੍ਰੀ ਹੋਈਦਾ ਫਿਰ ਆਪਾਂ ਸ਼ੌਂਕ ਇਹਦੇ ਨਾਲ ਹੀ ਪੂਰਨੇ ਹਨਾ।
ਹਾਂ ਉਦੋਂ, ਹਾਂ ਸ਼ੌਂਕ। ਹਾਂਜੀ ਹਾਂ
ਉਹ ਦੋ ਤਿੰਨ ਇੰਸੀਡੈਂਟਸ ਹੋਣ ਚ ਥੋੜਾ ਜਿਹਾ ਕੰਮ ਨਾ
ਹਾਂ, ਉਹਦੇ ਕਰਕੇ ਹੋ ਗਿਆ।
ਹਾਂਜੀ, ਥੋੜਾ ਚਲੋ ਹਾਂ, ਚਲੋ ਆਪਾਂ ਗਲਤੀ ਉਹਨਾਂ ਦੀ ਵੀ ਗਲਤੀਆਂ ਮੰਨਦੇ ਹਾਂ।
ਉਹਦੇ, ਹਾਂ, ਥੋੜਾ ਧਿਆਨ ਰੱਖਣਾ ਚਾਹੀਦਾ ਯਾਰ ਵੀ ਕਿਸੇ ਵੀ ਚੀਜ਼ ਨਾਲ ਆਪਾਂ ਕੋਈ ਕੁਝ ਕਰਦੇ ਆ ਤਾਂ ਥੋੜਾ ਧਿਆਨ ਚਾਹੀਦਾ।
ਹਾਂ, ਧਿਆਨ ਰੱਖਣਾ ਚਾਹੀਦਾ ਜੀ। ਹਾਂ ਹਾਂ ਹਾਂ, ਧਿਆਨ ਚ ਰੱਖ ਕੇ।
ਹਾਂ, STANDARD
ਕੋਈ ਵੀ game ਆ, ਰਿਸਕ ਹਰੇਕ ਗੇਮ 'ਚ।
ਹਾਂ ਹਾਂ
ਹੈਗਾ ਵੀਰੇ, ਸਾਰਿਆਂ 'ਚ ਹੀ ਹੈਗਾ।
ਹਾਂ, ਤੇ ਉਹ ਆਏ ਆ, ਕਈ ਮੂਹਰੇ ਆ ਜਾਂਦੇ ਆ ਰਿਸਕ, ਕਈ ਆਉਂਦੇ ਨਹੀਂ, ਬਸ ਆਹ ਚੀਜ਼ ਆ।
ਹਾਂ
ਉਹ ਮੂਹਰੇ ਆ ਗਿਆ
ਹਾਂ, ਉਹ ਮੂਹਰੇ ਆ ਗਿਆ।
ਹਾਂਜੀ
ਕਿਉਂਕਿ ਇਹ ਚੀਜ਼ ਹਾਈਲਾਈਟ ਬਹੁਤ ਹੁੰਦੀ ਸੀ ਨਾ।
ਹਾਂਜੀ ਹਾਂ
ਹਾਂ, ਬਹੁਤ ਜ਼ਿਆਦਾ ਹੁੰਦੀ ਆ।
ਆਪਾਂ ਨਿੱਕੀ ਜਿਹੀ ਕਲਿੱਪ ਵੀ ਟਰੈਕਟਰ ਦੀ ਕੋਈ ਪਾਉਂਦੇ ਸੀਗੇ, ਉਹ ਬਹੁਤ ਜ਼ਿਆਦਾ ਹਾਈਲਾਈਟ ਹੁੰਦੀ ਸੀ,
ਹਾਂਜੀ, ਹਾਈਲਾਈਟ।
ਹੁੰਦੀ ਸੀ
ਤੇ ਉਹਦੇ ਕਰਕੇ ਉਹ ਕੋਈ ਜਿਹੜੇ ਦੋ ਚਾਰ ਇੰਸੀਡੈਂਟਸ ਬਣੇ ਉਹ ਸਰਕਾਰ ਤੱਕ ਜਦੇ ਹੀ ਪਹੁੰਚ ਗਏ, ਸਾਹਮਣੇ ਆ ਗਏ।
ਹਾਂ, ਸਾਹਮਣੇ ਆ ਗਏ। ਹਾਂਜੀ, ਉਹ ਬੰਦ।
ਹਾਂ, ਚਲੋ ਕੋਈ ਗੱਲ ਨਹੀਂ, ਜਿਵੇਂ ਉਹਨਾਂ ਨੂੰ ਚੰਗਾ ਲੱਗਾ ਆਪਣੇ ਫਾਇਦੇ ਲਈ ਉਹਨਾਂ ਕੀਤਾ, ਆਪਣਾ ਚੰਗਾ ਚਾਹੁੰਦੇ ਆ ਤੇ ਉਹਨਾਂ ਨੇ ਕੀਤਾ ਵੀ ਗਾਂਹ ਕੋਈ ਨਾ ਇਦਾਂ
ਹਾਂ ਹਾਂਜੀ ਹਾਂਜੀ ਹਾਂ,
ਵੀ ਹਾਂ,
ਦਾ।
ਕੋਈ ਐਕਸੀਡੈਂਟ ਹੋਵੇ।
ਹਾਂ,
ਪਰ ਜਿਵੇਂ ਪਹਿਲਾਂ ਟੋਚਨ ਹੁੰਦੇ ਸੀ, ਉਹਨਾਂ ਨਾਲੋਂ ਜਿਹੜੇ ਹੁਣ ਟੋਚਨ ਹੁੰਦੇ ਬਹੁਤ ਸੇਫਟੀ ਸੀ,
ਬਹੁਤ ਸੁਧਾਰ ਆ।
ਸੁਧਾਰ।
ਹਾਂਜੀ,
ਕਿਉਂਕਿ ਲੱਠ ਦੇ ਟਰੈਕਟਰ ਨੇ ਖੜ ਜਾਣਾ ਹੁੰਦਾ ਸੀਗਾ,
ਹੂੰ
ਬਾਕੀ ਹਾਂ,
ਲੱਠ ਦੇ ਫਿਰ ਇੰਨਾ ਵੱਧ ਤੋਂ ਵੱਧ ਇੰਨਾ ਉੱਚਾ ਚੱਕਿਆ ਨਹੀਂ ਵੀ ਪਲਟਦਾ ਨਹੀਂ ਸੀ।
ਹੂੰ
ਬਾਕੀ ਬਾਜਵਾ weight ਆ, 32 ਕੁਇੰਟਲ weight ਦੇ ਚੱਲਦੇ ਸੀ ਤੇ
ਬਾਕੀ
ਹੂੰ
24 ਇੰਚ ਦੀ ਹੁੱਕ, ਹਰੇਕ ਟਰੈਕਟਰ ਦੀ 24 ਇੰਚ ਦੀ ਦੋਨੇ ਪਾਸੇ ਹੁੱਕ ਹੋਣੀ ਆ ਕੋਈ।
ਕਹਿਣ ਦਾ ਮਤਲਬ ਆਪਣੇ ਜਿਹੜੇ ਕਰਵਾਉਣ ਵਾਲੇ ਵੀਰ ਉਹ ਵੀ ਸਿਆਣੇ ਹੋ ਗਏ।
ਹਾਂਜੀ ਹਾਂਜੀ, ਉਹ ਜਿਹੜੇ ਹੋਏ ਆ ਆਪਣੇ ਐਕਸੀਡੈਂਟ ਹੋਏ ਆ, ਉਹ ਸਟੰਟ 'ਚ ਹੋਏ ਆ।
ਉਹ ਸਟੰਟ ਚ ਹੋਏ।
ਉਹ ਜਿਹੜੇ ਮੂਹਰੇ ਚਕਾਉਂਦੇ ਆ।
ਹਾਂਜੀ ਹਾਂ, ਵੈਸੇ ਟੋਚਨਾ 'ਚ ਕੋਈ ਹਜੇ ਤੱਕ ਹੋਇਆ ਨਹੀਂ ਆਪਣਾ ਐਕਸੀਡੈਂਟ ਕੋਈ ਵੀ।
ਓਕੇ,
ਹਾਂਜੀ
ਕੀ ਕਰਾਂ, ਇੱਕ ਅੱਧਾ ਹੋਇਆ ਹੋਊਗਾ ਉਹ
ਚਲੋ ਵਧੀਆ ਗੱਲ ਹੈ।
ਹਾਂ
ਕੁਛ ਕੋਈ ਆਪਦੀ ਗਲਤੀ ਕਾਰਨ।
ਹਾਂਜੀ,
ਵੀ ਕਹਿਣ ਦਾ ਮਤਲਬ ਕਿ ਇਹਦੀ ਜਾਨ ਨੂੰ ਨੁਕਸਾਨ ਨਹੀਂ ਹੋਇਆ, ਕੋਈ ਇੰਸੀਡੈਂਸ ਹੋਇਆ ਹੋਊਗਾ ਤੇ ਉਹ ਬਚਾਅ ਹੋ ਜਾਂਦਾ, ਚਲੋ ਜਾਨੀ ਨੁਕਸਾਨ ਨਹੀਂ ਹੋਇਆ।
ਨਹੀਂ ਹੋਇਆ ਜੀ। ਹਾਂ ਹਾਂਜੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਉਹਦੇ 'ਚ। ਹਾਂਜੀ ਹਾਂ
ਉਹ ਵੀਰਾਂ ਨੂੰ ਫਿਰ ਉਹਨਾਂ ਕੁ ਪਤਾ ਲੱਗ ਗਿਆ ਨਾ ਵੀ ਇਹਦੇ 'ਚ ਕੀ ਕੰਡੀਸ਼ਨਾਂ ਚਾਹੀਦੀਆਂ, ਤੇ ਉਹ ਵੀਰਾਂ ਨੇ।
ਹਾਂਜੀ ਹਾਂ, ਉਹ ਪਹਿਲਾਂ ਰੂਲ ਬਣਾ ਕੇ ਫੇਰ ਚੱਲਦੇ ਆ, ਰੂਲਾਂ ਨਾਲ ਹੀ ਗੇਮ ਚੱਲਣੀ ਆ ਜੀ। ਹਾਂ,
32 ਕੁਇੰਟਲ ਵੀਰੇ ਕਿਵੇਂ ਹੁੰਦਾ ਹੁੰਦਾ ਟੋਚਨਾ ਦਾ ਜਦੋਂ ਮੁਕਾਬਲੇ ਹੁੰਦੇ ਸੀ? ਤੁਸੀਂ ਤਾਂ ਚਲੋ ਤੁਹਾਨੂੰ ਪਤਾ ਕੀ ਰੂਲ ਹੁੰਦੇ ਸੀਗੇ?
32 ਕੁਇੰਟਲ ਆਏ ਵੀਰੇ, 32 ਕੁਇੰਟਲ weight ਕਰਨਾ ਆਪਾਂ ਟਰੈਕਟਰ ਦਾ, ਉਹਦੇ 'ਚ 23-24 ਕੁਇੰਟਲ ਦਾ ਟਰੈਕਟਰ ਮੰਨ ਲਓ, ਦੂਸਰਾ ਪਾਣੀ ਪਾ ਲੈਣੇ, weight ਪਾ ਕੇ ਚਲੋ 32 ਕੁਇੰਟਲ weight ਕਰ ਲੈਣਾ ਜੀ।
ਹੂੰ ਹੂੰ ਹੂੰ
ਤੇ ਦੋਨੇ ਟਰੈਕਟਰਾਂ ਦਾ weight ਯਾਨੀ ਕਿ ਬਰਾਬਰ ਹੋਊਗਾ, ਸੇਮ ਹੋਊਗਾ।
ਸੇਮ ਉਹ, ਪਰ ਜਿਹੜਾ ਉੱਪਰ ਡਰਾਈਵਰ ਆ ਉਹਦਾ ਨਹੀਂ।
ਤੇ ਉਹ ਡਰਾਈਵਰ ਦੀ ਉਧਰ ਝੰਡੀ ਸਿੱਟਣ ਤੇ ਡਰਾਈਵਰ ਦੀ ਚੁਸਤੀ ਆ ਵੀ ਪਹਿਲਾਂ ਕਲੱਚ ਛੱਡ ਗਿਆ ਤੇ ਬਾਕੀ ਟਾਇਰਾਂ ਦੀ ਗ੍ਰਿਪ।
ਡਰਾਈਵਰ ਦਾ ਵਜਨ ਨਾਪਿਆ ਜਾਂਦਾ ਕਿ ਨਹੀਂ?
ਨਹੀਂ।
ਨਹੀਂ ਜੀ, ਡਰਾਈਵਰ ਦੇ ਵਜਨ ਤੋਂ ਬਿਨਾਂ।
ਟਰੈਕਟਰ ਦਾ।
ਨਹੀਂ ਤੇ ਜੇ ਹੁਣ ਮੇਰੀ ਗੱਲ ਸੁਣੋ, ਮੈਂ 32 ਕੁਇੰਟਲ ਦਾ ਕਰ ਲਿਆ, ਮੈਂ ਬੰਦੇ ਉੱਤੇ 1.5 ਕੁਇੰਟਲ ਦਾ ਬਾਦਾ,
ਹਾਂਜੀ ਹਾਂਜੀ। ਨਹੀਂ ਆਏ ਨਹੀਂ ਵੀਰੇ, ਇਹ ਜ਼ਰੂਰੀ ਨਹੀਂ ਵੀ 32 ਕੁਆਂਟਲ ਦੇ ਉੱਤੇ 1.5 ਕੁਆਂਟਲ ਦਾ ਬੰਦਾ ਬਹਾਤਾ ਤੇ 1.5 ਕੁਆਂਟਲ ਵਾਲੇ ਲੈ ਜੂ ਖਿੱਚ ਕੇ, ਨਹੀਂ
ਐ ਨਹੀਂ ਹੈਗਾ।
ਨਾ, ਗ੍ਰਿਪ ਦਾ
ਨਹੀਂ, ਇਹ ਟਾਇਰਾਂ ਦਾ ਗ੍ਰਿਪ ਦਾ, ਹਾਂ
ਓਕੇ,
ਤੇ ਤਕਨੀਕ ਦਾ।
ਤਕਨੀਕ ਆ ਬਸ।
ਵੈਸੇ ਉਸਤਾਦ ਛੇਤੀ ਕੀਤੇ ਗੁਣ ਦਿੰਦੇ ਨਹੀਂ, ਜੇ ਕੋਈ ਇੱਕ ਅੱਧਾ ਗੁਣ ਵੀਰਾਂ ਨੂੰ ਦੱਸਣਾ ਚਾਹੋ ਕਿ ਨਹੀਂ ਦੱਸਣਾ?
ਹਾਂਜੀ ਨਹੀਂ ਦੱਸਣਾ ਵੀਰੇ, ਟਾਇਰ ਹੀ ਆਪਾਂ ਕੰਮ ਟਾਇਰਾਂ ਦਾ ਹੀ ਆ ਸਾਰਾ ਇੱਥੇ ਤੇ weight ਦਾ।
ਓਕੇ, ਵੀ ਵਜਨ ਦਾ।
ਚਲੋ ਅੱਡੋ ਅੱਡੀ ਆਪਦਾ ਉਹਨਾਂ ਦਾ ਕੋਈ weight, ਹਾਂ ਕੋਈ weight ਕਿੱਥੇ ਲਾਉਂਦਾ, ਕੋਈ ਕਿੱਥੇ ਲਾਉਂਦਾ, ਠੀਕ ਹੈ ਨਾ।
ਬਾਕੀ ਆਪਦੀ ਚੁਸਤੀ ਫੁਰਤੀ।
ਵੀ ਉਹ ਜਿਹਦੇ ਟਰੈਕਟਰ ਤੇ ਜਿੱਥੇ, ਹਾਂ ਮੈਂ ਕੋਈ ਗੱਲ ਨਹੀਂ, ਮੈਂ ਸਮਝ ਗਿਆ, ਮੈਂ ਜ਼ਿਆਦਾ ਤਾਂ ਹੀ ਤੁਹਾਨੂੰ ਕਹਿੰਦਾ ਨਹੀਂ, ਕਿਉਂਕਿ ਟਰੈਕਟਰ ਤੇ ਉਹ ਆਪਦੇ ਪਤਾ ਹੁੰਦਾ ਵੀ ਮੇਰਾ ਟਰੈਕਟਰ ਕਿੱਥੇ ਵਜਨ ਭਾਲਦਾ।
ਇਹ ਥੋੜੀਆਂ ਚਲੋ ਹੁੰਦੀਆਂ, ਆਪਾਂ ਲੁਕੋ ਕੇ ਰੱਖਣੀਆਂ ਪੈਂਦੀਆਂ ਚੀਜ਼ਾਂ। ਹਾਂ ਹਾਂ ਹਾਂਜੀ ਹਾਂ ਹਾਂ, ਕਿੱਥੇ ਕੰਮ ਕਰਦਾ ਤੇ ਕਿੱਥੇ ਨਹੀਂ।
ਹਾਂ, ਕਿੰਨਾ ਕੁ ਲੋਹਾ ਵੀਰੇ ਤੁਸੀਂ ਖਰੀਦਿਆ ਇਸ ਕੰਮ 'ਚ?
ਹਾਂਜੀ ਲੋਹਾ ਤਾਂ ਵੀਰੇ ਵੈਸੇ ਇਸ ਕੰਮ 'ਚ ਤਾਂ ਆਪਾਂ ਲੋਹਾ ਇੰਨਾ ਨਹੀਂ ਖਰੀਦਿਆ, ਸਿਰਫ weight ਲਿਆਂਦੇ ਆਪਾਂ ਪਟਿਆਲੋਂ, ਹੋਰ ਕੋਈ ਵਾਧੂ ਆਪਾਂ ਇਹਦੇ ਵਾਸਤੇ ਟੋਚਨ ਵਾਸਤੇ ਪੈਸਾ ਨਹੀਂ ਖਰਚਿਆ।
ਅੱਛਾ, ਵੀ ਪਟਿਆਲਿਓਂ ਆਪਣੇ ਕਬਾੜ ਕੱਲੇ ਵੇਟ, ਠੀਕ, ਉਹ ਤਾਂ ਪੈਣੇ ਹੀ ਪੈਣੇ ਆ।
ਹਾਂਜੀ ਕੱਲੇ ਕੱਲੇ weight ਲਿਆਂਦੇ ਆਪਾਂ। ਹਾਂਜੀ ਹਾਂ, ਟਾਇਰ ਤਾਂ ਚਲੋ ਆਪਣੇ ਟਰੈਕਟਰਾਂ ਦੇ ਟਾਇਰ ਹੁੰਦੇ ਹੀ ਆ। ਹਾਂਜੀ
ਉਹ ਆਏ ਆ ਬਾਈ, ਜਦੋਂ ਵੀ ਕੋਈ ਵੀ ਨਵੀਂ ਚੀਜ਼ ਚਲਾਈ ਆ ਬਾਈ ਹੁਣਾਂ ਨੇ ਚਲਾਈ ਪਿੰਡ 'ਚ।
ਹਾਂ
ਜਿਵੇਂ ਕਰਾਹ ਆਏ ਆਏ ਸੀ, ਆਹ ਟਰੈਕਟਰ ਨਾਲ ਹੀ ਸੀਜ਼ਨ ਲੱਗੇ ਵੇ ਕਰਾਹ।
ਅੱਛਾ,
ਤੂੜੀ ਵਾਲੀ ਤੇ ਵੀ ਚੱਲਿਆ ਇਹ, ਨਵੀਂ ਮਸ਼ੀਨ ਸੀ, ਨਵਾਂ ਹੀ ਇਹਨੇ
ਹਾਂ
ਕੰਮ ਵੀ ਸਾਰੇ ਕਰੇ ਆ।
ਕਢਾਇਆ।
ਹਾਂਜੀ ਹਾਂਜੀ, ਕੋਈ ਡਰਾਈਵਰ ਨਹੀਂ ਰੱਖਿਆ, ਮੈਂ ਆਪ ਹੀ ਖੁਦ ਕਰਦੇ ਰਹੇ ਦੋਨੇ ਭਰਾ।
10 ਫੁੱਟਾ ਰੂਟਾਵੇਟਰ ਇਹਦੇ ਮਗਰ ਪਾਈ
ਵੈਰੀ ਗੁੱਡ ਯਾਰ, ਕਹਿਣ ਦਾ ਮਤਲਬ ਸ਼ੌਂਕ ਦੇ ਨਾਲ ਨਾਲ ਮਿਹਨਤੀ ਵੀ ਆ ਵੀਰਾ।
ਹਾਂਜੀ ਹਾਂਜੀ ਮਿਹਨਤੀ ਵੀ, ਹਾਂ
ਮਿਹਨਤੀ ਪੂਰੇ ਪੂਰੇ
ਹਾਂ, ਵਧੀਆ ਗੱਲ ਹੈ ਯਾਰ।
ਹਾਂਜੀ।
ਵੀ ਜਦੋਂ ਤੁਹਾਡੇ ਇੱਥੇ ਆਪਣੇ ਪਿੰਡ 'ਚ ਤੁਹਾਡੇ ਇਲਾਕੇ ਤੱਕ ਹੋਰ ਵੀ ਕੋਈ ਵੀਰ ਜਾਂਦਾ ਟੋਚਨਾ ਤੇ ਕਿ ਨਹੀਂ?
ਨਹੀਂ ਆਪਣੇ ਝੰਡਿਆਣੇ ਤੋਂ ਆ
ਝੰਡਿਆਂ ਨੇ ਜਾਂਦਾ।
ਪਰਮਜੀਤ
ਝੰਡੇ।
ਖਾਲਸਾ, ਪਰਮਜੀਤ ਸਿੰਘ ਖਾਲਸਾ, ਉਹ ਵੀ ਨਾਮ ਪੂਰਾ ਚੱਲਦਾ
ਓਪਨ ਚ ਪਹਿਲੀ ਝੰਡੀ
ਬਾਬੇ, ਉਹਦੀ ਪਹਿਲੀ ਝੰਡੀ ਸੀ ਓਪਨ
ਸਟੈਂਡਰਡ ਹੀ ਉਹਨਾਂ ਕੋਲ ਆ।
ਅੱਛਾ, ਉਹ ਵੀ STANDARD ਹੀ ਉਹਨਾਂ ਕੋਲ।
ਟੂਰਨਾਮੈਂਟਾਂ 'ਚ। ਹਾਂ ਹਾਂਜੀ ਹਾਂ, ਉਹਨਾਂ ਕੋਲ ਹਜੇ ਵੀ ਟਾਇਰ ਹੈ ਓਪਨ ਵਾਲੇ, ਹਜੇ ਤਾਈਂ ਕੋਈ ਟਰੈਕਟਰ ਉਹਨਾਂ ਦੇ ਨਹੀਂ ਓਪਨ 'ਚ ਆਇਆ, ਪਹਿਲਾ ਨੰਬਰ ਹੀ ਹੁੰਦਾ ਸੀ ਉਹਨਾਂ ਦਾ ਹਰੇਕ।
ਅੱਛਾ ਅੱਛਾ, ਓਕੇ। ਵੀ ਉਹ ਓਪਨ ਕਿਹਨੂੰ ਕਹਿ ਦਿੰਦੇ ਆ ਵੀਰੇ?
ਓਪਨ ਵੀਰੇ ਉਹ 'ਚ ਖੁੱਲਾ ਵਜਨ ਆ, ਜਿੰਨਾ ਮਰਜ਼ੀ ਲਾ ਲਓ, ਪਰ
ਜਿੰਨਾ ਮਰਜ਼ੀ ਪਾ ਲਓ,
ਹਾਂ ਵੇ ਵਿੱਚ ਵਿੱਚ
ਕਰਨਾ ਉਹ ਹੁੰਦਾ ਹੀ ਟਾਇਰਾਂ ਦੇ ਵਿੱਚ ਹੀ,
ਵੀ ਦਿਸੇ ਨਾ।
ਦਿਸੇ ਨਾ
ਟਾਇਰਾਂ ਤੋਂ ਬਾਹਰ weight ਨਾ ਦਿਸੇ ਕੋਈ ਵੀ, ਵਿੱਚ ਹੀ weight ਕਰਨਾ।
ਚਲੋ ਉਹ ਵੀ ਵੀਰਾਂ ਨੇ ਜਿੰਨਾ ਕੁ ਮੈਨੂੰ ਦੱਸਿਆ, ਮੈਂ ਕੈਮਰੇ ਸਾਹਮਣੇ ਨਹੀਂ ਹੁਣ ਦੱਸ ਸਕਦਾ ਵੀ ਵੀਰਾਂ ਨੇ ਕਿੰਨਾ weight ਉਹਦਾ ਕਰ ਦਿੱਤਾ।
ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂ
ਚਲੋ ਬਾਕੀ ਵੀਰ ਹੋਰ ਵੀ ਸਾਰਿਆਂ ਨੇ ਕੀਤੇ ਆ, ਜਿਹੜੇ ਆਉਂਦੇ ਰਹੇ ਉਦੋਂ, ਉਹਨਾਂ ਸਾਰਿਆਂ ਨੇ ਬੜਾ ਬੜਾ ਕੁਛ ਕੀਤਾ।
ਹਾਂਜੀ ਹਾਂਜੀ ਕੀਤੇ। ਹਾਂਜੀ ਹਾਂ ਹਾਂਜੀ, ਬੁੱਟਰ ਤੋਂ ਆਪਣੇ ਹਿੰਦੁਸਤਾਨ ਵਾਲੇ ਰਣਜੀਤ ਸਿੰਘ ਜੀ, ਉਹ ਵੀ ਮਸ਼ਹੂਰ ਸੀਗੇ।
ਬਹੁਤ ਮਸ਼ਹੂਰ ਸੀ ਯਾਰ ਉਹ ਬਾਬੇ ਨਾ, ਉਹ ਵੀ
ਹਾਂਜੀ ਹਾਂ ਬਾਬੇ,
ਬਾਬੇ।
ਦੋ ਬਜ਼ੁਰਗ ਹੁੰਦੇ ਸੀ,
ਹਾਂ ਹਾਂਜੀ ਹਾਂ
ਹਾਂ,
ਮੈਂ ਜਾਣਦਾ ਉਹਨਾਂ ਨੂੰ।
ਹਾਂ, ਉਹਨਾਂ ਨੇ
ਹੁਣ ਉਹਨਾਂ ਨੇ ਤਿਆਰ ਕੀਤਾ ਸੁਪਰ ਏਸੀ ਕੈਮਰਾ ਲਾਇਆ।
ਏਸੀ ਕੈਮਰਾ ਲਗਾ।
ਏਸੀ ਕੈਬਨ ਲਾਇਆ ਉੱਤੇ ਤੇ।
ਅੱਛਾ, ਉਸੇ ਸੋਬਰ ਤੇ ਹੀ ਯਾਰ।
ਹਾਂਜੀ ਹਾਂ, ਵੈਸੇ ਕੰਮ ਛੱਡਿਆ ਨਹੀਂ, ਹੁਣ 32 ਕੁਇੰਟਲ 'ਚ ਵੀ ਉਹ ਵੀ ਆਉਂਦੇ ਆ, ਉਹ ਪਰਮਜੀਤ ਖਾਲਸਾ ਉਹ ਵੀ ਆਉਂਦੇ ਆ। ਆਪਣਾ ਟਰੈਕਟਰ ਉਹਨਾਂ ਦੇ ਨਾਲ ਹੀ ਚੱਲਦਾ ਹੁੰਦਾ ਝੰਡਿਆਂ ਨੇ ਉਹਨਾਂ ਪਰਮਜੀਤ ਖਾਲਸਾ।
ਓਕੇ ਯਾਰ, ਉਹ ਬਾਪੂ ਹੁਣਾਂ ਨੇ ਨਾ ਬਹੁਤ ਯਾਰ ਉਹਨਾਂ ਰੂਹ ਖੁਸ਼ ਕਰ ਦਿੰਦੇ।
ਹਾਂ
ਇੱਕ ਬਜ਼ੁਰਗ ਨਾ ਦੋਨੇ ਜਿੰਦਾ ਦਿਲ ਆ, ਜਵਾਨ
ਹਾਂਜੀ ਹਾਂ
ਬੰਦੇ ਬਹੁਤ ਵਧੀਆ,
ਦਿਲ ਜਿਹਨੂੰ ਆਪਾਂ ਕਹਿ ਦਿੰਦੇ ਨਾ, ਉਹ ਸਿਆਣੇ ਐਵੇਂ ਤਾਂ ਨਹੀਂ ਕਿਹਾ ਵੀ ਉਮਰ ਨਾਲ ਹਨਾ ਬੰਦਾ ਬਜ਼ੁਰਗ ਹੁੰਦਾ, ਪਰ ਉਹ ਪੂਰੇ ਐਨ ਕਾਇਮ ਮੈਂ ਵੇਖੇ ਆ,
ਹਾਂਜੀ ਹਾਂ ਹਾਂ ਹਾਂ
ਪੂਰੇ ਪੂਰੇ ਵਧੀਆ।
ਕਿਉਂਕਿ ਜਿੰਨੇ ਕੁ ਜੋਗੇ ਅਸੀਂ ਵੀ ਜਿੰਨਾ ਕੁ ਪੰਗੇ ਪੁੰਗੇ ਲੈਂਦੇ ਰਹੇ, ਵੀ ਮੈਂ ਵੇਖੇ ਆ ਟੋਚਨਾ ਟਾਚਨਾ ਤੇ ਉਹ
ਹਾਂਜੀ ਹਾਂਜੀ
ਹੂੰ,
ਪੂਰੇ। ਇੱਕ ਤਾਂ ਹੁੰਦਾ ਕੱਲਾ ਟੋਚਨ ਪਾਉਣਾ, ਉਹ ਹਾਸੀਆ ਮਜ਼ਾਕ, ਉਹ ਬਹੁਤ ਕਾਇਮ ਬੰਦੇ ਆ।
ਹਾਂਜੀ ਹਾਂ
ਚਲੋ ਵੀਰਗੋ ਤੁਹਾਨੂੰ ਸਲਾਮ ਆ, ਕਾਇਮ ਹੋ ਤੁਸੀਂ ਅੱਜ ਵੀ, ਉਹ ਵਧੀਆ ਚੜ੍ਹਦੀ ਕਲਾ ਚ ਆ।
ਉਦੋਂ ਜਦੋਂ
ਹਾਂਜੀ ਹਾਂਜੀ,
ਬਹੁਤ ਵਧੀਆ।
ਜਦੋਂ ਉਹਨਾਂ ਦੇ ਮੁਕਾਬਲੇ ਹੁੰਦੇ ਸੀ ਉਦੋਂ ਤਕਰੀਬਨ ਵੱਧ ਤੋਂ ਵੱਧ 15-20 ਟਰੈਕਟਰ ਵੱਧ ਤੋਂ ਵੱਧ
ਬਸ ਇੰਨੇ ਟਰੈਕਟਰ ਹੁੰਦੇ, ਹੁਣ ਤਾਂ 100 150 ਤੱਕ ਟਰੈਕਟਰ ਜਾ ਵੜਦੇ,
ਹੁਣ ਤਾਂ ਟਰੈਕਟਰ ਐਂਟਰੀਆਂ ਦੇ ਇੱਕ ਦਿਨ ਚ ਹੁੰਦੇ ਨਹੀਂ ਸੀ,
ਨਹੀਂ ਹੁੰਦੀ, ਪਹਿਲਾਂ
ਹੁੰਦੇ ਹੀ ਨਹੀਂ ਗਏ। ਹਾਂ
ਨਹੀਂ ਸੀ ਹੁੰਦੇ।
ਜਾਣਾ ਪੈਂਦਾ ਸੀ ਇੱਕ ਦਿਨ।
ਪਹਿਲਾਂ ਜਾਣਾ।
ਹੂੰ।
ਫੇਰ ਜਾ ਕੇ ਵੇਟ ਹੁੰਦਾ ਸੀ, ਫੇਰ ਜਾ ਕੇ ਗਾਂਹ ਦੂਜੇ ਦਿਨ ਮੁਕਾਬਲੇ ਹੁੰਦੇ ਸੀ।
ਹਾਂ ਹਾਂਜੀ,
ਹਾਂ, ਰਾਤ ਹੋ ਜਾਂਦੀ ਹਾਂ, ਫਿਰ ਵੀ ਕਈ ਵਾਰੀ ਡਿਸੀਜਨ ਨਹੀਂ ਹੁੰਦਾ,
ਰਾਤ ਹੋ ਜਾਂਦੀ ਸੀ। ਹਾਂ,
ਨਹੀਂ ਹੁੰਦਾ, ਅਗਲੇ ਦਿਨ ਤੇ ਚਲੇ ਜਾਂਦੇ।
ਕਈ ਥਾਵਾਂ ਤੇ ਨਹੀਂ ਚਲੇ ਜਾਂਦਾ।
ਹਾਂ
ਹਾਂ।
ਹੁਣ ਇੱਥੇ ਗਿੱਲ ਸੀਗਾ ਤੇ ਸੁਬਾਹ ਦੇ 5 ਵਜੇ ਟੋਜਨ।
ਹੂੰ ਹੂੰ ਸਾਰੀ ਰਾਤ ਹੀ ਲੰਘ ਗਈ।
ਹਾਂਜੀ, ਸਾਰੀ ਨਾਲ ਨਾਲ।
ਚਲੋ ਆ ਜਾਓ ਵੀ, ਆ ਜਾ ਨੰਨੂ। ਇਹ ਕਿੰਨਾ ਮਾਡਲ ਆ ਵੀਰੇ ਤੁਸੀਂ ਦੱਸਿਆ?
ਇਹ 9 ਮਾਡਲ ਹੈ ਵੀਰੇ।
9 ਮਾਡਲ।
ਹਾਂਜੀ।
ਇਹ ਆਪਣੇ ਘਰ ਦਾ ਟਰੈਕਟਰ ਕਿ ਸੈਕਿੰਡ ਹੈਂਡ ਲਿਆ ਸੀਗਾ?
ਨਹੀਂ, ਨਵਾਂ ਲਿਆ ਆਪਾਂ, ਘਰ ਦਾ ਹੀ ਹੈ।
ਨਵਾਂ ਲਿਆ ਸੀ।
ਹਾਂਜੀ।
ਇਹ 9 ਮਾਡਲ ਉਦੋਂ ਕਿੰਨੇ ਦਾ ਆ ਗਿਆ ਸੀ ਵੀਰੇ?
ਇਹ 5.5 ਲੱਖ ਜੀ।
5.5 ਲੱਖ ਦਾ।
ਹਾਂਜੀ।
ਇਹਦੀ ਏਜੰਸੀ ਉਦੋਂ ਕਿੱਥੇ ਹੁੰਦੀ ਸੀ?
ਇਹਦੀ ਉਦੋਂ ਏਜੰਸੀ ਤਾਂ ਆਪਣੇ ਇੱਥੇ ਮੋਗੇ ਜਸਵੰਤ ਸਿੰਘ ਸੀ, ਉਹਨਾਂ ਕੋਲੇ ਸੀ।
ਹੁਣ ਵੀ ਹੈਗੀ ਆ ਕਿ ਨਹੀਂ?
ਨਹੀਂ, ਹੁਣ ਉਹ ਛੱਡ ਗਏ, ਉਹ ਮੇਸੀ ਕਰ ਲਏ ਉਹਨਾਂ ਨੇ।
ਉਹਨਾਂ ਮੈਸੀ ਕਰ ਲਿਆ ਇਹਦਾ।
ਹਾਂਜੀ। ਵੈਸੇ ਉਹਨਾਂ ਨੇ ਆਪਾਂ ਨੂੰ ਟਰੈਕਟਰ 12 ਚ ਉਹਨਾਂ ਨੇ ਦੁਬਾਰੇ ਛੱਡਤੀ ਸੀ, 12 ਚ ਉਹਨਾਂ ਨੇ ਟਰੈਕਟਰ ਆਪਾਂ ਨੂੰ ਫੇਰ STANDARD ਦੁਬਾਰੇ ਦਵਾਇਆ ਸੀ ਇੱਕ ਹੋਰ।
ਅੱਛਾ,
ਹਾਂਜੀ, ਉਹਨਾਂ ਨੇ ਫੇਰ ਵੀ ਏਜੰਸੀ ਛੱਡੀ ਤੋਂ ਬਾਅਦ ਵੀ ਦਵਾਤਾ ਆਪਾਂ ਨੂੰ ਟਰੈਕਟਰ।
ਤੁਸੀਂ ਮਤਲਬ ਇਹ ਚਾਹੁੰਦੇ ਹੋਵੋਗੇ ਤੇ ਉਹਨਾਂ ਨੇ ਫਿਰ ਇਹੀ ਉਹਨਾਂ ਦੀ ਗੱਲਬਾਤ ਚਲੋ ਪਿੱਛੇ।
ਹਾਂਜੀ ਹਾਂ, ਆਪਾਂ ਚਲੋ ਹੁਣ ਨਾਂ ਲਿਆ, ਟਰੈਕਟਰ ਹੋਰ ਲਿਆ ਸੀ, ਆਪਾਂ ਨੂੰ ਪਸੰਦ ਨਹੀਂ ਆਇਆ ਉਹ, ਇੱਕ ਮਹੀਨੇ ਚਲਾਇਆ ਆਪਾਂ, ਬਦਲ ਕੇ ਆਪਾਂ STANDARD ਹੀ ਫੇਰ ਇੱਕ ਹੋਰ ਲਿਆਂਦਾ।
ਅੱਛਾ, ਫਿਰ ਬਦਲਤਾ। ਕਿਹੜੀ ਖੂਬੀ ਤੁਹਾਨੂੰ ਇਹਦੇ 'ਚ ਲੱਗੀ?
ਖੂਬੀਆਂ ਵੀਰੇ ਕਮੀ ਤਾਂ ਕੋਈ ਨਹੀਂ ਵੈਸੇ ਤਾਂ ਆਪਾਂ ਨੂੰ ਲੱਗੀ ਇਹਦੇ 'ਚ, ਸਾਰੇ ਪਾਸਿਓਂ ਵਧੀਆ ਹੀ ਆ।
ਫਿਰ ਵੀ ਇੱਕ ਚੀਜ਼। ਹਾਂ,
ਜ਼ੋਰ ਪੱਖੋਂ ਵੀ ਆਪਾਂ ਵੇਖੀਏ, ਬਾਕੀ ਹੱਡਾਂ ਪੈਰਾਂ ਤੋਂ ਵੀ ਖੁੱਲਾ ਭਾਰਾ।
ਇਹ ਮਜ਼ਬੂਤ ਆ।
ਹਾਂ ਹਾਂ, ਬਸ ਕਮੀ ਇੱਕ ਇਹਦੇ 'ਚ ਆਪਣਾ ਇੱਕ ਤਾਂ ਡਿਫਰੈਂਸ਼ੀਅਲ ਨਹੀਂ ਆਉਂਦਾ ਇਹਦੇ 'ਚ, ਉਹ ਸਾਰੇ ਮਾਡਲਾਂ 'ਚ ਨਹੀਂ ਦਿੰਦੇਗੇ, ਥੋੜੇ ਜਿਹੇ ਥੋੜੇ ਨਹੀਂ ਦਿੰਦੇ ਆ, ਤਾਮਿਲਨਾਡੂ ਜਾਂਦਾ ਟਰੈਕਟਰ ਉਹਨਾਂ 'ਚ ਦਿੰਦੇ ਆ ਇਹ।
ਹਾਂ, ਟਰੈਕਟਰ ਦਾ। ਹਾਂ, ਕਿਸੇ ਚ ਵੀ ਨਹੀਂ ਦਿੰਦੇ। ਉਧਰੋਂ ਚੱਕ ਲਿਆਉਣਾ ਸੀ।
ਹਾਂਜੀ, ਉਹ ਫਿਰ ਆਏ ਆ, ਪਹਿਲਾਂ ਪਤਾ ਨਹੀਂ ਸੀ, ਫਿਰ ਇੱਕ ਦੇ ਲਾਇਆ ਹੀ ਲਿਆ ਕੇ,
ਲਿਆਂਦਾ ਉਹ ਤੇ ਲਾਇਆ ਇੱਕ ਦੇ।
ਅੱਛਾ, ਲੱਗ ਜਾਂਦਾ ਮਤਲਬ।
ਹਾਂ ਉਹਦੇ ਲੱਗਿਆ ਹੋਇਆ, ਲੱਗ ਜਾਂਦਾ ਜੀ।
ਕਿੰਨਾ ਖਰਚਾ ਆਇਆ ਸੀ ਉਹਤੇ?
ਉਹ ਤੇ ਆ ਜਾਣਾ 30-35 ਹਜ਼ਾਰ ਰੁਪਏ ਖਰਚ ਵੀਰੇ।
30 35।
ਹਾਂ,
ਇਹਦੀਆਂ ਸਪੀਡਾਂ ਵੀਰੇ ਕਿਹੜੀਆਂ ਵਾ?
ਇਹ ਹਾਈ ਲੋ, ਹਾਈ ਲੋ ਚ ਹੀ।
ਹਾਈ ਲੋ ਚ ਇਹਦੇ।
ਹਾਂ, ਇਹਦੇ 5 ਗੇਅਰ ਗਾਂਹ ਨੂੰ ਆ, 6ਵਾਂ ਬੈਕ।
ਹਾਂ, ਮੈਂ ਉਹੀ ਪੁੱਛਣ ਲੱਗਿਆ ਕਿਉਂਕਿ ਇਹਦੇ ਗੇਅਰ ਜ਼ਿਆਦੇ ਸੀ ਉਹਨਾਂ ਸਮਿਆਂ 'ਚ।
ਹਾਂਜੀ ਹਾਂਜੀ ਹਾਂਜੀ।
ਉਦੋਂ ਮੈਨੂੰ ਲੱਗਦਾ 5 ਗੇਅਰਾਂ ਵਾਲਾ ਕੋਈ ਵੀ ਨਹੀਂ ਸੀਗਾ, ਹਨਾ?
ਨਹੀਂ ਆਉਂਦਾ ਨਹੀਂ ਸੀ ਕੋਈ ਟਰੈਕਟਰ, ਕਿਉਂਕਿ ਇਹਨਾਂ ਨੇ 911 ਇਹਨਾਂ ਦੇ ਮਸ਼ੀਨਾਂ ਦਾ ਕੰਮ ਸੀਗਾ ਨਾ STANDARD ਦਾ ਜੀ।
ਉਹ 911 ਤੋਂ ਬਿਨਾਂ ਨਹੀਂ ਆਉਂਦਾ ਜੀ। ਹੂੰ ਹੂੰ
ਇਹਨਾਂ ਨੇ 911 ਨੂੰ ਵੇਖ ਕੇ ਫਿਰ ਇਹ ਆਪਦਾ ਟਰੈਕਟਰ ਤਿਆਰ ਕੀਤਾ ਇਹਨਾਂ ਨੇ।
ਹਾਂ, STANDARD ਮਸ਼ੀਨਾਂ ਦਾ ਸੀਗਾ।
ਹਾਂ, ਮਸ਼ੀਨ ਵਾਲਾ ਸੀ।
ਨਹੀਂ, ਇਹ ਨਾਭੇ ਬੰਦੇ ਸੀਗੇ ਵੀਰੇ?
ਨਹੀਂ, ਇਹ ਬਰਨਾਲਾ ਹੰਡਿਆਇਆ,
ਹੰਡਾਏ ਬੰਦੇ
ਅੱਛਾ, ਇਹ ਬਰਨਾਲੇ ਬੰਦੇ
ਹੰਡਿਆਏ ਬਣਦੇ, ਹੰਡਿਆਏ ਬਣਦੇ।
ਹਜੇ ਵੀ ਬਣਦੇ ਟਰੈਕਟਰ ਜੇ ਆਪਾਂ ਲੈਣਾ ਹੋਵੇ।
ਹਾਂ, ਏਜੰਸੀਆਂ ਹੈਗੀਆਂ ਹੁਣ ਵੀ ਹੈ,
ਆਰਡਰ ਦੇ ਦਿੰਦੇ ਆ,
ਰਾਮਪੁਰੇ ਫੂਲ ਆਈ ਇਹਨਾਂ ਦੀ ਇੱਕ।
ਰਾਮਪੁਰੇ ਫੂਲ ਏਜੰਸੀ ਇਹਨਾਂ ਦੀ।
ਵੀ ਆਰਡਰ ਤੇ ਜੇ ਕਿਸੇ ਨੂੰ
ਹਾਂਜੀ
ਆਰਡਰ ਦੇ।
ਚਾਹੀਦਾ ਉਹ ਬਣਾ ਦਿੰਦੇ ਆ।
ਹਾਂ, ਬਣਾ ਦਿੰਦੇ।
ਹੁਣ ਤਾਂ 3 ਸਪੀਡ
ਤੁਸੀਂ ਲੱਭਣ ਲੱਗ ਜਾਓ,
ਵੈਸੇ ਤਾਂ ਪੁਰਾਣਾ ਟਰੈਕਟਰ ਆਪਾਂ ਭਾਲ ਗਏ ਜੀ, ਕੋਈ ਮਿਲਦਾ ਨਹੀਂ।
ਹਾਂ ਤਰੀ
ਕੋਈ ਨਹੀਂ ਮਿਲਦਾ, ਅਗਲਾ ਵੇਚਦਾ ਹੀ ਨਹੀਂ।
9-10 ਤੱਕ, 9-10 ਮਾਡਲ ਤੱਕ ਤਾਂ ਟਰੈਕਟਰ ਭਾਲਿਆ ਨਹੀਂ ਸੀ ਹੁੰਦਾ।
ਹੂੰ STANDARD.
ਹਾਂਜੀ,
ਵੇਚਦੇ ਨਹੀਂ ਕੋਈ,
ਮੁੰਡੇ ਨੇ ਲੈਣਾ ਹੀ ਪਿੰਡੋਂ,
ਜਿਹਦੇ ਕੋਲੇ ਹੈਗਾ ਵੇਚਦਾ ਨਹੀਂ।
ਹਾਂ, ਤੁਸੀਂ
ਹਾਂ, ਅਸੀਂ ਤਾਂ ਵੇਚਣਾ ਹੀ ਨਹੀਂ ਇਹ ਤਾਂ ਜੀ।
ਸੌਰੀ ਸੌਰੀ, ਨਹੀਂ ਨਹੀਂ, ਇਹ ਗੱਲ ਮੈਂ ਕਰਨੀ ਨਹੀਂ ਚਾਹੀਦੀ ਹੁੰਦੀ, ਸੌਰੀ।
ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂ ਹਾਂ,
ਕਿਉਂਕਿ ਜਿਹੜੀ ਚੀਜ਼ ਤੁਸੀਂ ਕਹਿੰਦੇ ਪਏ ਹੋ ਨਾ, ਹਾਂ, ਉਹ ਚੀਜ਼ ਦਿਲ ਨੂੰ ਲੱਗ ਜੇ ਨਾ, ਫਿਰ ਉਹ ਚੀਜ਼ ਹੈ ਨਾ।
ਮਨ ਨੂੰ ਲੱਗੀ, ਹਾਂ ਮਨ ਨੂੰ ਲੱਗੀ। ਹਾਂਜੀ ਹਾਂ ਹਾਂ ਹਾਂਜੀ ਹਾਂ ਵੀਰੇ।
ਇਹਦੀ ਸ਼ੋਪ ਚੱਕ ਸਕਦੇ? ਕਿੱਧਰੋਂ ਖੁੱਲੂਗੀ ਵੀਰੇ?
ਹਾਂ,
ਅੱਛਾ, ਇੱਥੋਂ ਆ ਜਾ ਵੀ ਇਹਨਾਂ ਨੂੰ। ਨਹੀਂ, ਆ ਟਰਬੋ ਇਹਨਾਂ ਨਾਲ ਆਈ ਸੀ।
ਨਹੀਂ ਵੀਰੇ, ਟਰਬੋ ਨਾਲ ਨਹੀਂ ਸੀ, ਆਪਾਂ ਬਾਅਦ ਚ ਲਾਈ।
ਹਾਂ, ਟਰਬੋ ਬੜਾ ਤਕੜਾ ਜਿਹਾ ਸਿਸਟਮ ਲੱਗਦਾ ਵਾ। ਕਿਹੜੀ ਆ?
ਬੈਨ ਨੰਬਰ ਹੀ ਆ।
ਬੈਨ ਨੰਬਰ ਦੇ ਵੀਰੇ ਆਪਦਾ ਹੀ ਲਾ।
ਇਹਦਾ ਨੰਬਰ ਹੀ ਨਹੀਂ ਕੋਈ ਇਹਦਾ।
ਵੈਨ ਨੰਬਰ ਹੀ ਆ।
ਹਾਂ ਹਾਂ
ਇਹਦਾ ਕੋਈ ਨੰਬਰ ਨਹੀਂ ਹੈ।
ਮੈਂ ਉਹੀ ਕਹਿੰਦਾ ਮੈਂ ਤਾਂ ਕੋਈ ਨੰਬਰ ਨੰਬਰ ਹੀ ਨਹੀਂ ਲੱਗਦਾ ਪਤੰਦਰ ਦਾ।
ਹਾਂਜੀ,
ਇਹ ਕਿੱਥੋਂ ਲਵਾਈ ਕਿ ਆਪ ਹੀ?
ਇਹ ਆਪਣੇ GS ਵਾਲੇ ਚੜੈਕ, GS ਟਰਬੋ ਵਾਲੇ, ਉਹਨਾਂ ਤੋਂ
ਅੱਛਾ, ਹਾਂ,
High end, high end.
ਲਵਾਏ, ਹਾਈ ਐਂਡ ਵਾਲੇ।
High and.
ਹਾਂ।
ਨਹੀਂ, ਉਹਨਾਂ ਦੱਸਿਆ ਨਹੀਂ ਇਹਦਾ ਕੋਈ ਨੰਬਰ ਕਿ ਨਹੀਂ ਦੱਸਿਆ ਹੀ ਨਹੀਂ ਉਹਨਾਂ ਨੇ?
ਨਹੀਂ ਵੀਰੇ, ਆਪਾਂ ਵੈਸੇ ਆਪਾਂ ਉਹਨਾਂ ਨੂੰ ਕਿਹਾ ਵੀ ਵੱਡਾ ਹੀ ਲਾਉਣਾ ਆਪਾਂ ਟਰਬੋ।
ਤੇ ਨਹੀਂ ਯਾਰ, ਵੱਡਾ ਟਰਬੋ ਲਾਇਆ, ਕਈ ਵਾਰੀ ਕਹਿੰਦੇ ਇੰਜਨ ਨੂੰ ਵੀ ਦਿੱਕਤ ਆਉਂਦੀ ਹੈ।
ਬਹੁਤ 72 ਨੰਬਰ ਵਾਲਾ ਟਰਬੋ ਹੈ।
ਤੇ ਚੱਲ ਗਿਆ,
ਹਾਂ, ਕੋਈ ਪਰਵਾਹ ਨਹੀਂ ਉਹਨੂੰ ਵੀਰੇ, ਚੱਲ ਨਾ।
ਕੋਈ ਪਰਵਾਹ ਨਹੀਂ ਗੀ, ਕਿਉਂਕਿ ਇੰਜਨ ਦਾ ਹੁੰਦਾ ਨਾ ਡਰ ਜਿਹਾ ਥੋੜਾ ਜਿਹਾ।
ਹਾਂਜੀ ਹਾਂਜੀ ਹਾਂ
ਮੈਂ ਅੱਗੇ ਵੀ ਇੱਕ ਦੋ ਵੀਡੀਓ ਜ਼ਿਕਰ ਕਰਿਆ, ਅਸੀਂ ਫੋਰਡ ਨੂੰ ਲਾਈ ਸੀ, ਉਹਨੇ ਪੱਟਤਾ ਹੀ ਸਾਰਾ ਕੁਝ।
ਹਾਂਜੀ। ਨਹੀਂ ਵੀਰੇ, ਹਜੇ ਤਾਈਂ ਕੋਈ ਸ਼ਿਕਾਇਤ ਨਹੀਂ।
ਅਸੀਂ ਮਹਿੰਦਰੇ ਨੂੰ ਲਾਈ
ਹਾਂ
ਹਾਂ, ਅੱਛਾ।
ਜੌਂਡੀਅਰ ਦੀ, ਉਹਨੇ ਮਹਿੰਦਰਾ ਵੀ ਸਾਰਾ ਪੱਟਤਾ।
ਹਾਂਜੀ।
ਪਤਾ ਨਹੀਂ ਅਸੀਂ ਜਾਂ ਤਾਂ ਜ਼ਿਆਦਗੀ ਵੱਡੀ ਲਾ ਲੈਂਦੇ ਰਹੇ।
ਉਹ ਸੈਟਿੰਗ ਦਾ ਹੋ ਸਕਦਾ, ਸੈਟਿੰਗ ਨਹੀਂ ਬੈਠੀ ਉਹਦੀ ਇੰਜਨ ਨਾਲ। ਹਾਂ, ਇਹਦੇ ਨਾਲ ਹੋ ਸਕਦਾ।
Power ਵੱਡੀ ਲਾਤੀ
ਵੈਸੇ ਸਾਲ ਤੋਂ ਉੱਤੇ ਹੋ ਗਿਆ ਆਪਣੇ ਚੱਲੀ ਜਾਂਦੇ ਨੂੰ, ਤੇ ਹਜੇ ਤਾਈਂ ਕੋਈ ਨਹੀਂ।
ਚਲੇ ਆਈ ਵੀ।
ਵਧੀਆ ਚੱਲੀ ਜਾਂਦਾ
ਹਾਂਜੀ, ਰੇਸ ਵੀ ਆਪਣਾ ਵੀ ਐ ਨਹੀਂ ਵੀ ਰੇਸ ਤੋਂ ਵੱਜਵੀਂ ਰੇਸ ਤੇ ਚੱਲਦਾ, ਫੁੱਲ ਰੇਸ ਖੋਲੀ ਹੋਈ ਆ।
ਆ। ਵੀਰਾਂ ਨੇ ਰੇਸ ਵਾਲਾ ਵੀ ਲਾਇਆ ਸਿਸਟਮ ਇੱਕ
ਹਾਂ,
80 85 ਤੋਂ ਹੱਸ ਕੇ ਜਾਂਦਾ ਇਹ।
ਹੁੰਦਾ। ਹਾਂ, ਮੈਂ ਸ਼ਾਇਦ ਤੈਨੂੰ ਸਤਨਾ ਵੀਰੇ ਯਾਦ ਹੋਵੇ, ਜਦੋਂ ਤੁਸੀਂ ਉਦੋਂ ਆਪਣੇ ਕੋਲੇ ਆਏ ਸੀਗੇ ਤੇ ਆਨੰਦਪੁਰ ਸਾਹਿਬ ਵੇਲੇ ਦੀਆਂ ਤੁਸੀਂ ਗੱਲਾਂ ਦੱਸਦੇ ਸੀ, ਉਦੋਂ ਇਹ STANDARD ਸੀਗੇ ਹੋਰ ਸੀਗਾ?
ਹੂੰ। ਹਾਂ, ਨਹੀਂ ਉਹ ਦੂਜਾ ਸੀ, ਇਹਨਾਂ ਦਾ ਹੀ ਸੀ।
ਦੂਸਰਾ
ਉਹ ਦੂਜਾ ਸੀਗਾ।
ਹੂੰ, ਉਹ ਚੇਂਜਰ ਵਾਲੇ
ਉਹ ਦੂਜਾ ਸੀ ਚੇਂਜਰ ਵਾਲਾ ਵੀਰੇ, 6 ਗੇਅਰ ਵਾਲਾ ਜਿਹੜਾ 50 ਕਿਲੋਮੀਟਰ ਸਪੀਡ ਵਾਲਾ।
6 ਗੇਅਰ ਵੀ ਆਏ ਸੀ ਹਨਾ
ਹਾਂ, ਚੇਂਜਰ ਵਾਲਾ ਉਹੀ ਸੀ ਆਪਣੇ ਕੋਲ।
ਯਾਰ, ਇਹ ਪਤੰਦਰ ਗੇਅਰ ਹੀ ਵਧਾਈ ਗਏ, 6 ਗੇਅਰ,
ਹਾਂਜੀ, ਉਹੀ ਕਹਿੰਦੇ ਨੇ ਇਹਨਾਂ ਨੇ ਗੌਰ ਨਹੀਂ ਕੀਤੀ ਥੋੜੀ ਏਜੰਸੀ ਦੀ। ਆਪਾਂ ਕਹਿੰਦੇ ਆ ਜੀ ਕੰਮ ਇਹ ਗੌਰ ਨਹੀਂ ਕਰਦੇ ਜੀ ਮਗਰ।
ਧਿਆਨ ਨਹੀਂ ਦਿੱਤਾ। ਹਾਂ,
ਹੁਣ ਇਹਨਾਂ ਨੇ 10 ਤੱਕ ਤਾਂ ਟਰੈਕਟਰਾਂ 'ਚ ਪੂਰੀ ਗੌਰ ਰੱਖੀ, ਉਸ ਤੋਂ ਬਾਅਦ ਇਹਨੇ ਗੌਰ ਘਟਾਤੀ ਤੇ ਉਸ ਤੋਂ ਬਾਅਦ ਹੀ ਇਹਨਾਂ ਦੀ ਯਾਨੀ ਕਿ ਸੇਲ ਵੈਲਿਊ ਘਟ ਗਈ।
ਵਿਕਣੋਂ ਥੋੜਾ ਜਿਹਾ।
ਘਾਟ
ਹਾਂ,
HMT ਵਾਲਾ ਕੰਮ ਹੋ ਗਿਆ।
ਤੇ ਇਹਨਾਂ ਨੇ ਵਿੱਚ ਹਾਂ ਬਦਲਾਅ ਕੀਤਾ, ਇਹਨਾਂ ਨੇ ਚੇਂਜਰ ਲਿਆਂਦਾ ਇਹਦੇ 'ਚ, ਗੇਅਰ 6 ਕਰਤੇ ਚੇਂਜਰ 'ਚ।
ਹੂੰ ਹੂੰ ਹੂੰ
ਚਲੋ ਚੇਂਜਰ ਵੈਸੇ ਤਾਂ ਠੀਕ ਆ ਚੇਂਜਰ, ਪਰ ਉਹਦੇ 'ਚ ਇਹਨਾਂ ਨੇ ਸਪੀਡਾਂ ਦਿੰਦੇ ਨਾ, 3 ਸਪੀਡਾਂ ਦੇ ਦਿੰਦੇ, ਉਹ ਵਧੀਆ ਸੀ।
ਹੂੰ ਹੂੰ
ਹੁਣ ਵੈਸੇ ਦੇ ਰਹੇ ਆ, ਥੋੜਾ ਲੇਟ ਹੋ ਗਏ।
ਹੂੰ ਠੀਕ ਆ।
ਹਾਂਜੀ
ਵੀ ਸਮੇਂ ਨਾਲ ਕਹਿਣ ਦਾ ਮਤਲਬ ਉਹ ਕੰਮ ਇਹਨਾਂ ਨੇ ਨਹੀਂ।
ਹਾਂਜੀ, ਉਹ ਬਦਲਾਅ ਚਾਹੀਦਾ ਸੀ ਇਹਨਾਂ ਨੂੰ।
ਹੂੰ
ਜੇ ਹਜੇ ਵੀ ਕੰਪਨੀ ਗੌਰ ਕਰੇ ਨਾ, ਹਜੇ ਵੀ ਇਹ ਟਰੈਕਟਰ ਦੁਬਾਰਾ ਫੇਰ ਜਿਉਂਦਾ ਹੋ
ਹੂੰ
ਹਾਂ
ਸਕਦਾ।
ਤੁਹਾਨੂੰ ਦੱਸੀ ਆ ਨਾ।
ਹਾਂਜੀ
ਚਲੋ ਹੁਣ ਆਪਾਂ, ਮੈਂ ਤਾਂ ਆਪਦੇ ਤੇ ਲਾ ਲੈਣਾ ਗੱਲ, ਅਸੀਂ ਤਾਂ ਆਪ ਡਰਦੇ ਸੀ ਇਹਦੇ ਤੋਂ
ਹਾਂਜੀ, ਅੱਛਾ ਜੀ।
ਵੀ STANDARD ਦੇ ਬਰਾਬਰ ਨਹੀਂ ਲਾਉਣਾ, ਹਨਾ, ਜਿਹੜੀ ਗੱਲ ਆ।
ਹਾਂਜੀ ਹਾਂਜੀ ਹਾਂਜੀ, ਵੈਸੇ ਬਹੁਤ ਏਜੰਸੀਆਂ ਵਾਲੇ ਭੱਜ ਜਾਂਦੇ ਆ ਟਰੈਕਟਰ
ਕਿਉਂਕਿ ਹੂੰ
ਹੁਣ ਅਸੀਂ ਕਈ ਏਜੰਸੀ ਵਾਲੇ ਆਉਂਦੇ ਆ, ਆਪਣੇ ਡੈਮੋ ਲਵਾਏ ਆ, ਵੀਰ ਨੇ ਵੀ ਲਵਾਏ ਆਪਣੇ।
ਬਰਾਬਰ ਲਾਉਣ ਨੂੰ। ਹਾਂ, ਉਹ ਕਹਿ ਦਿੰਦੇ ਆ ਵੀ ਟਰੈਕਟਰ ਜੇ
ਹੂੰ
ਕਰਤਾਰ ਵਾਲਾ ਦਾ
ਕਹਿੰਦੇ
ਤੇ ਅਸੀਂ ਕਿਹਾ ਸੀ
ਲਵਾਇਆ ਸੀ ਮੈਂ।
STANDARD, ਉਹ ਕਹਿੰਦੇ ਨਹੀਂ ਲਾਉਣਾ, ਉਹ ਕਹਿੰਦੇ ਨਹੀਂ ਲਾਉਣਾ ਕਹਿ ਦਿੰਦੇ ਆ।
ਇਹਦੇ ਬਰਾਬਰ ਤੋਰ ਕੇ ਵਿਖਾ ਦਿਓ, ਉਹ ਕਹਿੰਦੇ ਲਾਉਂਦੇ ਹੀ ਨਹੀਂ।
ਵੀ ਇਹਦੇ ਬਰਾਬਰ ਨਹੀਂ ਤੋਰਨਾ ਹੈ, ਹੋਰ ਕੋਈ ਲਾਇਓ।
ਨਹੀਂ ਇਹਦੇ ਬਰਾਬਰ ਨਹੀਂ, ਹੋਰ ਕੋਈ
ਹਾਂਜੀ, ਕਿਉਂਕਿ ਐ ਨਹੀਂ।
ਮੇਰਾ ਮਨ ਸੀਗਾ ਪਹਿਲਾਂ ਕਰਤਾਰ ਤੇ ਮੈਂ ਟਰੈਕਟਰ ਲੈਣਾ ਹੁਣ ਗਾਂ ਜਨਵਰੀ 'ਚ।
ਉਹੀ ਆਉਂਦਾ।
ਅੱਛਾ ਜੀ,
ਮੈਂ ਕਰਤਾਰ ਦਾ ਡੈਮੋ ਲਵਾਇਆ ਸੀ।
ਓਕੇ।
ਐਵੇਂ ਕਿ ਚਲੋ ਜ਼ੋਰ ਜ਼ਾਰ ਚੰਗਾ ਮਾਰਦਾ, ਹਾਂ ਟਰੈਕਟਰ ਸੋਹਣਾ ਬਣਿਆ, ਪਰ ਕੁਛ ਕੁਛ ਫੀਚਰਾਂ ਦੇ ਵੱਲੋਂ ਨਾ ਟਰੈਕਟਰ ਦੀ ਕਮੀ ਆ।
ਕਿਰਲੋਸਕਰ ਦਾ ਇੰਜਨ ਆ, ਉਹਦੇ ਚ ਵੀ ਸੋਹਣਾ ਟਰੈਕਟਰ ਬਣਿਆ। ਉਧਰੋਂ ਕੰਮ ਥੋੜਾ ਜਿਹਾ ਪਿੱਛੇ ਰਹਿ ਗਿਆ। ਹਾਂ, ਜਿਵੇਂ ਵੀਰਾ ਦੱਸਦਾ ਪਿਆ, ਸਮਾਂ ਲੱਗੂ ਯਾਰ ਉਹਨੂੰ, ਹਨਾ, ਸਮਾਂ ਹਰ ਇੱਕ
ਹਾਂ ਸਮਾਂ
ਹਾਂਜੀ
ਚੀਜ਼, ਕੋਈ ਵੀ ਚੀਜ਼ ਪਹਿਲੇ ਦਿਨ ਤਾਂ
ਹੁਣ ਜਿਵੇਂ ਉਹਨਾਂ ਨੇ 75 ਕੱਢਤਾ, ਉਹ ਥੋੜਾ ਜਿਹਾ ਫਰਕ ਪਾਤਾ ਹੌਲੀ ਹੌਲੀ।
ਪਤਾ ਪਹਿਲਾਂ ਨਾਲ।
ਹਾਂ, ਹੌਲੀ ਹੌਲੀ ਉਹ ਕੰਪਨੀ ਵੀ ਗੌਰ ਕਰੇ ਨਾ, ਫੇਰ ਕਾਮਯਾਬ ਹੋ ਸਕਦੀ ਹੈ।
ਹਾਂ, ਫਿਰ ਕੰਮ ਇਹ ਵੀਰੇ ਖੇਤੀ ਦੇ ਕੰਮ ਚ ਐਂ ਲੱਗਾ ਰਹਿੰਦਾ
ਹਾਂਜੀ ਵੀਰੇ, ਲੱਗੇ ਰਹਿੰਦਾ।
ਸਾਰੇ ਕੰਮ ਹੀ ਲੈਂਦਾ ਇਹ ਖੇਤੀ ਦੇ।
ਸਾਰੇ ਕੰਮ ਖੇਤੀ ਵਾਲਾ ਵੀ ਲਈਦਾ ਪੂਰੇ ਤੋਂ।
ਹੁਣ ਆਲੂ ਉਲੂ ਲਾਉਂਦਾ, ਐਂ ਲੱਗੇ ਰਹਿੰਦੇ ਨੂੰ ਕੋਈ ਲਾਉਣਾ ਲਾਉਣਾ ਨਹੀਂ।
ਵੀ ਇਹਨੂੰ ਕੋਈ ਪਰਵਾਹ ਨਹੀਂ, ਗਰਮ ਗੁਰਮ ਹੋਣ ਦਾ ਕੋਈ ਚੱਕਰ, ਕਿਉਂਕਿ ਕੁਛ ਲੱਗਾ ਨਹੀਂ ਨਾ ਇਹਦੇ ਅੱਗੇ,
ਨਹੀਂ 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 ਵੀਰੇ, ਗਰਮ ਤਾਂ ਹੁੰਦੇ ਹੀ ਨਹੀਂ ਇਹ। ਨਹੀਂ ਨਹੀਂ ਵੀਰੇ, ਗਰਮ ਹੁੰਦੇ ਹੀ ਨਹੀਂ ਵੈਸੇ ਟਰੈਕਟਰ ਇਹ।
ਵੀ ਵਧੀਆ ਚੱਲੀ ਜਾਂਦਾ।
ਹਾਂਜੀ, ਰੇਡੀਏਟਰ ਇਹਨਾਂ ਦੇ ਵੱਡੇ ਲੱਗੇ ਆ ਤੇ ਗਰਮ ਦੀ ਸ਼ਿਕਾਇਤ ਹਜੇ ਤੱਕ ਆਈ ਨਹੀਂ ਇਹਦੀ।
ਠੀਕ ਆ ਵੀਰੇ।